ਦਰਵਾਜ਼ੇ ਖੋਲ੍ਹੇ ਆਪਣੇ, ਦੇਖਿਆ ਕੀ ਕੀ ਸਮਾਨ ਹੋਰ ਕੁਛ, ਤੇ ਸਿਲੰਡਰ ਚੁੱਕਿਆ ਹੋਇਆ ਸੀਗਾ, ਸੋਨੇ ਦੀਆਂ ਵਾਲੀਆਂ ਛੋਟੀਆਂ ਲੈ ਗਈਆਂ ਨੇ, 2000 ਰੁਪਇਆ ਕੱਢ ਕੇ ਲੈ ਗਏ ਨੇ। ਹਾਂਜੀ
ਸਮਾਨ ਜਿਹੜਾ ਚੋਰੀ ਹੋਇਆ ਕਿੱਥੇ ਲੱਦ ਕੇ ਲੈ ਗਏ?
ਸਰ, ਉਹ ਚੋਣ ਕਮਿਸ਼ਨਰ ਦੀ ਗੱਡੀ ਹੈ ਸਰ।
ਹੂੰ।
ਹਾਂਜੀ, ਚੋਣ ਪ੍ਰਚਾਰ ਵਾਲਾ ਕੈਮਰਾ ਲੱਗਾ ਹੋਇਆ ਉੱਪਰ।
ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਿਲ੍ਹਿਆਂ ਦੇ ਵਿੱਚ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਕੈਮਰਿਆਂ ਵਾਲੀਆਂ ਸਰਕਾਰੀ ਗੱਡੀਆਂ 24 ਘੰਟੇ ਘੁੰਮਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਪਰ ਹੁਣ ਇੱਕ ਪਰਿਵਾਰ ਨੇ ਆਪਣੇ ਘਰ 'ਚ ਹੋਈ ਚੋਰੀ ਤੋਂ ਬਾਅਦ ਇਲਜ਼ਾਮ ਲਗਾਏ ਨੇ ਕਿ ਸਰਕਾਰੀ ਗੱਡੀ ਜਿਸ ਦੇ ਉੱਤੇ ਕੈਮਰਾ ਲੱਗਿਆ ਹੋਇਆ ਸੀ, ਚੋਰਾਂ ਦੇ ਵੱਲੋਂ ਸਮਾਨ ਚੋਰੀ ਕਰਕੇ ਉਸ ਗੱਡੀ ਦੇ ਵਿੱਚ ਰੱਖਿਆ ਗਿਆ ਤੇ ਫਰਾਰ ਹੋ ਗਏ। ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹ ਕਿਤੇ ਬਾਹਰ ਗਏ ਹੋਏ ਸੀ ਤੇ ਉਹਨਾਂ ਦੇ ਬੰਦ ਪਏ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਚੋਰਾਂ ਨੇ ਸੋਨਾ, ਸਿਲੰਡਰ ਅਤੇ ਕਈ ਹੋਰ ਸਮਾਨ ਚੋਰੀ ਕਰਕੇ ਸਰਕਾਰੀ ਗੱਡੀ 'ਚ ਰੱਖਿਆ ਤੇ ਉਹ ਫਰਾਰ ਹੋ ਗਏ।
ਮੇਰਾ ਨਾਂ ਕਿਰਨਪ੍ਰੀਤ ਕੌਰ ਹੈ, ਮੈਂ ਹਾਊਸਿੰਗ ਬੋਰਡ ਕਲੋਨੀ ਦੀ ਰਹਿਣ ਵਾਲੀ ਹਾਂ। 239 ਨੰਬਰ ਮੇਰਾ ਕੁਆਟਰ ਹੈ ਜੀ। ਮੈਂ ਹੋਲੀ ਦੇ ਦੌਰਾਨ ਆਪਣੀ ਭੈਣ ਘਰੇ ਰਹਿ ਰਹੀ ਸੀ ਤੇ ਉਸ ਦੌਰਾਨ ਮੇਰੇ ਘਰ ਵਿੱਚ ਪਿੱਛੇ ਚੋਰੀ ਹੋ ਗਈ। ਸਾਡੇ ਘਰ ਵਿੱਚ ਕੋਈ ਨਹੀਂ ਸੀਗਾ।
ਤੁਹਾਨੂੰ ਕੀ ਪਤਾ ਲੱਗਾ ਚੋਰੀ ਦਾ?
ਸਰ, ਅਸੀਂ 28 ਤਰੀਕ ਨੂੰ ਆਪਣੇ ਘਰੇ ਆਏ ਹਾਂ। 18 ਤਰੀਕ ਨੂੰ ਅਸੀਂ ਆਪਣੇ ਘਰੇ ਆਏ, ਸੁਬਾਹ ਕੇ ਦੇਖਿਆ ਸਾਡਾ ਅਲਮਾਰੀ ਟੁੱਟੀ ਹੋਈ ਸੀ, ਤੋੜ ਭੰਨ ਹੋਈ ਹੋਈ ਸੀ ਸਾਰੀ, ਤੇ LCD ਉਤਰੀ ਹੋਈ ਸੀ, ਸਿਲੰਡਰ ਸੀ। ਦਰਵਾਜ਼ੇ ਖੋਲ੍ਹੇ ਆਪਣੇ, ਦੇਖਿਆ ਕੀ ਕੀ ਸਮਾਨ ਹੋਰ ਕੁਛ, ਤੇ ਸਿਲੰਡਰ ਚੁੱਕਿਆ ਹੋਇਆ ਸੀਗਾ, ਸੋਨੇ ਦੀਆਂ ਵਾਲੀਆਂ ਛੋਟੀਆਂ ਲੈ ਗਈਆਂ ਨੇ, 2000 ਰੁਪਇਆ ਕੱਢ ਕੇ ਲੈ ਗਏ ਨੇ। ਤੇ ਸਰ, ਇਹ ਅਸੀਂ ਥਾਣੇ ਸਿਟੀ ਵੀ ਗਏ ਹਾਂ, ਉੱਦਣ ਹੀ ਦਰਖਾਸਤ ਦੇ ਦਿੱਤੀ ਅਸੀਂ ਸੁਬਾਹ ਉੱਦਣ, ਤੇ ਸਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅੱਜ 10 ਦਿਨ ਹੋ ਗਏ ਸਾਨੂੰ ਥਾਣੇ ਵਿੱਚ ਜਾਂਦਿਆਂ ਆਉਂਦੇ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਹਾਂਜੀ।
ਹਾਂ, ਤੁਹਾਨੂੰ ਲੱਗਦਾ ਕਿ ਕੌਣ ਤੁਹਾਡਾ ਸਮਾਨ ਚੋਰੀ ਲੈ ਗਿਆ ਕੋਈ?
ਹਾਂਜੀ, ਸਾਡੇ ਸਰ ਰਿਐਲਟੀ ਨੇ ਸਾਡੇ, ਮਤਲਬ ਹੈਗੀ ਰਿਸ਼ਤੇਦਾਰੀ ਦੇ ਵਿੱਚ ਹੀ ਹੈ। ਸਾਨੂੰ ਜਿਹਨਾਂ ਤੇ ਮਤਲਬ ਜਿਹੜੇ ਅਸੀਂ ਦੱਸ ਵੀ ਦਿੱਤਾ ਹੈ, ਹਾਂਜੀ, ਵੀ ਆਹ ਬੰਦੇ ਨੇ, ਹਾਂਜੀ, ਉਹਨਾਂ ਦੇ ਘਰੇ ਵੀ ਨਹੀਂ ਉਹ ਕੋਈ ਨਿਸ਼ਾਨਬੀਨ ਕਰ ਰਹੇ। ਹਾਂਜੀ
ਸਮਾਨ ਜਿਹੜਾ ਚੋਰੀ ਹੋਇਆ ਕਿੱਥੇ ਲੱਦ ਕੇ ਲੈ ਗਏ?
ਸਰ, ਉਹ ਚੋਣ ਕਮਿਸ਼ਨਰ ਦੀ ਗੱਡੀ ਹੈ ਸਰ।
ਹੂੰ।
ਹਾਂਜੀ, ਚੋਣ ਪ੍ਰਚਾਰ ਵਾਲਾ ਕੈਮਰਾ ਲੱਗਾ ਹੋਇਆ ਉੱਪਰ, ਬਾਰੀ ਖੁੱਲੀ ਹੈ, ਸਿਲੰਡਰ ਵਿੱਚ ਰੱਖਿਆ ਗਿਆ। ਸਾਡੇ ਕੋਲ ਜਿੰਦੀ ਕੀ ਵੀਡੀਓ ਕਲਿੱਪ ਵੀ ਮੌਜੂਦ ਹੈਗੀ ਸਾਡੇ ਕੋਲ।
ਹੂੰ ਹੂੰ ਹੂੰ।
ਹਾਂਜੀ, ਅਸੀਂ ਦਿਖਾ ਸਕਦੇ ਹਾਂ।
ਤੁਹਾਡੇ ਹਸਬੰਡ ਕੀ ਕਰਦੇ?
ਤੇ ਹਸਬੈਂਡ ਸਰ ਮਿਹਨਤ ਮਜ਼ਦੂਰੀ ਕਰਦੇ ਆ।
ਹੂੰ।
ਹਾਂਜੀ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਸਰ ਇਹੀ ਕਰਦੇ, ਸਾਨੂੰ ਸਾਡਾ ਸਮਾਨ ਵਾਪਸ ਦਵਾਇਆ ਜਾਵੇ ਤੇ ਚੋਰਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੈਂ ਰਿਪੁਲ, ਇਹਨਾਂ ਕਿਰਨਪ੍ਰੀਤ ਦੀ ਗੁਆਂਢੀ ਹਾਂ, ਹਾਊਸਿੰਗ ਬੋਰਡ ਕਲੋਨੀ 'ਚ ਰਹਿਣ ਵਾਲੇ ਹਾਂ। ਇਹ ਜਿਸ ਦਿਨ 28 ਤਰੀਕ ਨੂੰ ਇਹ ਘਰ ਆਏ ਆ, ਇਹਨਾਂ ਨੇ ਸਾਨੂੰ ਮੌਕਾ ਦਿਖਾਇਆ ਹੈ, ਚੋਰੀ ਹੋਈ ਹੈ। ਅਸੀਂ ਉੱਪਰ ਆ ਕੇ ਇਹਨਾਂ ਦਾ ਕਮਰਾ ਦੇਖਿਆ ਤੀਸਰਾ ਵਾਲਾ, ਉਹ ਬਾਰੀ ਥਾਣੀ ਆਏ ਹੈ।
ਹੂੰ।
ਇਹ ਬਰਾਂਡੇ ਵਾਲਾ ਬੂਹਾ ਵੀ ਤੋੜਿਆ ਉਹਨਾਂ ਨੇ।
ਹੂੰ।
ਇੱਧਰੋਂ ਸਿਲੰਡਰ ਲਾਹ ਕੇ ਲੈ ਗਏ ਆ, ਅਲਮਾਰੀਆਂ ਵੀ ਖੁੱਲੀਆਂ ਸੀ, ਤਾਲਾ ਵੀ ਟੁੱਟਾ ਹੋਇਆ ਸੀ।
ਹੂੰ।
ਤੇ ਇਹਨਾਂ ਨੇ ਕਾਫੀ ਕਾਫੀ ਕੁਝ ਖਿਲਾਰਾ ਵੀ ਬਹੁਤ ਪਾਇਆ ਹੋਇਆ ਸੀ ਇਹਨਾਂ ਨੇ।
ਹੂੰ।
ਤੇ LCD ਵੀ ਉਤਾਰੀ ਹੋਈ ਹੈ ਉੱਥੋਂ, ਸਿਲੰਡਰ ਤੇ ਅਲਮਾਰੀ ਵਗੈਰਾ ਸਭ ਟੁੱਟਾ ਹੋਇਆ ਸੀ ਉਸ ਟਾਈਮ 'ਤੇ ਮੌਕੇ 'ਤੇ।
ਹੂੰ। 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 ਤੁਸੀਂ ਇਹਨਾਂ ਦੇ ਗੁਆਂਢੀ, ਤੁਹਾਨੂੰ ਪਤਾ ਨਹੀਂ ਲੱਗਿਆ ਰਾਤ ਨੂੰ ਖੜਕਾ ਨਹੀਂ ਹੋਇਆ?
ਐਕਚੁਅਲੀ ਅਸੀਂ ਘਰ ਨਹੀਂ ਸੀਗੇ, ਅਸੀਂ ਡੇਰਾ ਸਾਹਿਬ ਗਏ ਹੋਏ ਸੀ ਤੇ ਉੱਥੋਂ ਹੀ ਅਸੀਂ 28 ਤਰੀਕ ਨੂੰ ਸੁਬਾਹ ਹੀ ਆਏ ਹਾਂ ਤੇ ਸਾਨੂੰ ਪਤਾ ਨਹੀਂ ਲੱਗਾ। ਜਦੋਂ ਦੀਦੀ ਨੇ ਸਾਨੂੰ ਦੱਸਿਆ, ਸਾਨੂੰ ਉਦੋਂ ਪਤਾ ਲੱਗਾ। ਸਾਡੇ ਫੈਮਿਲੀ 'ਚ ਵੀ ਘਰ ਕੋਈ ਨਹੀਂ ਸੀਗਾ ਉਸ ਟਾਈਮ ਤੇ। ਹਾਂਜੀ।
ਦੂਜੇ ਪਾਸੇ ਜਦੋਂ ਸਰਕਾਰੀ ਗੱਡੀ ਦੇ ਲੱਗੇ ਇਲਜ਼ਾਮਾਂ ਨੂੰ ਲੈ ਕੇ ਇਲੈਕਸ਼ਨ ਸੈੱਲ ਦੇ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਗੱਡੀ ਸਰਕਾਰੀ ਹੈ ਜਾਂ ਫਿਰ ਨਹੀਂ।
ਜਿਹੜੀਆਂ ਗੱਡੀਆਂ ਚਲਾਈਆਂ, ਉਹਨਾਂ ਦਾ ਅਸਲ 'ਚ ਪਰਪਸ ਹੈ ਕੀ ਹੈ?
ਦੇਖੋ, ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਅਨੁਸਾਰ ਪ੍ਰਤੀ ਚੋਣ ਹਲਕਾ ਸਾਡੀ ਤਿੰਨ ਗੱਡੀਆਂ ਐਫਐਸਟੀ ਚੱਲਦੀਆਂ ਪਈਆਂ ਨੇ। ਜਦੋਂ ਵੀ ਸਾਨੂੰ ਕੋਈ ਕਿਸੇ ਕਿਸੇ ਦੀ ਕੰਪਲੇਂਟ ਮਿਲਦੀ ਹੈ ਤੇ ਜੋ ਗੱਡੀਆਂ ਨੇ ਇਹ 24 ਆਵਰ ਚੱਲਦੀਆਂ ਨੇ, ਬਕਾਇਦਾ ਜੀਪੀਐਸ ਫਿਟਡ ਗੱਡੀਆਂ ਨੇ ਔਰ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਇਹ ਚੱਲਦੀਆਂ ਨੇ ਔਰ ਉਹਨਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੇ ਸਾਫ਼ ਨਜ਼ਰ ਆਉਂਦਾ ਪਿਆ ਵੀ ਲੋਕਾਂ ਦੇ ਘਰੋਂ ਸਮਾਨ ਜਿਹੜਾ ਵੀ ਲੈ ਕੇ ਆਉਂਦੇ ਨੇ, ਉਸ ਗੱਡੀ 'ਚ ਰੱਖਦੇ ਨੇ, ਗੱਡੀ ਤੋਂ ਉਤਾਰਦੇ ਪਏ, ਚਾਹੇ ਭਾਵੇਂ ਸਿਲੰਡਰ ਹੈ ਜਾਂ ਕੋਈ ਹੋਰ ਵੀ ਸਮਾਨ ਹੈ। ਸਰ, ਲੱਗਦਾ ਨਹੀਂ ਵੀ ਲੋਕਾਂ ਦੇ ਘਰਾਂ 'ਚ ਵੀ ਇਹ ਸਫਾਈ ਜਿਹੜੀ ਕੀਤੀ ਜਾ ਰਹੀ ਹੈ ਵੀ ਇਸੇ ਆਧਾਰ ਤੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਥੋੜ੍ਹੀ ਦੇਰ ਪਹਿਲਾਂ ਹੀ ਮੇਰੇ ਕੋਲ ਹਲੇ ਇੱਕ ਵੀਡੀਓ ਪਹੁੰਚੀ ਹੈ ਔਰ ਇਸ ਬਾਰੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀਆਂ ਦੇ ਨੋਟਿਸ ਵਿੱਚ ਲਿਆਂਦਾ, ਲੇਕਿਨ ਹਲੇ ਤੱਕ ਇਹ ਸ਼ੋਰ ਨਹੀਂ ਹੈ ਕਿ ਉਹ ਗੱਡੀ ਕਿਸ ਤਰ੍ਹਾਂ ਦੀ ਹੈ ਔਰ ਆਪਣਾ ਕੈਮਰਾ ਜ਼ਰੂਰ ਲੱਗਾ ਗੱਡੀ ਤੇ ਜੋ ਮੈਂ ਦੇਖੀ ਵੀਡੀਓ, ਔਰ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਕਿ ਉਹ ਗੱਡੀ ਜੇ ਇਲੈਕਸ਼ਨ ਦੀ ਗੱਡੀ ਹੈ ਤੇ ਉੱਥੇ ਵਿੱਚ ਕੌਣ ਲੈ ਕੇ ਗਿਆ ਸੀ, ਉਹ ਕਿਸ ਤਰ੍ਹਾਂ ਗੱਡੀ ਪਹੁੰਚੀ, ਕਿਉਂਕਿ ਜੋ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਸ ਗੱਡੀ ਦੇ ਵਿੱਚ ਇੱਕ ਡਿਊਟੀ ਮੈਜਿਸਟ੍ਰੇਟ ਔਰ ਪਲੱਸ ਸਾਡੇ ਜੋ ਪੁਲਿਸ ਮੁਲਾਜ਼ਮ ਹੁੰਦੇ ਨੇ, ਤੋਂ ਇੱਕ ਜਾਂਚ ਦਾ ਵਿਸ਼ਾ ਔਰ ਇਹਦੀ ਜਾਂਚ ਕੀਤੀ ਜਾ ਰਹੀ ਹੈ ਔਰ ਇਹ ਬਹੁਤ ਹੀ ਜਲਦੀ ਜੋ ਵੀ ਲੋੜੀਂਦੀ ਕਾਰਵਾਈ ਹੈਗੀ ਉਹ ਕੀਤੀ ਜਾਏਗੀ।
ਸਰ, ਰਾਤ ਦਾ ਸਮਾਂ ਹੈ, ਇਹ ਨਹੀਂ ਪੂਰੀ ਰਾਤ ਹੀ ਸਰ ਇਹ ਜਿਹੜੀਆਂ ਗੱਡੀਆਂ ਚੱਲਦੀਆਂ?
ਜੀ, ਬਿਲਕੁਲ ਜੀ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਜੋ ਗੱਡੀਆਂ ਨੇ 24 ਆਵਰ ਚੱਲਦੀਆਂ ਨੇ, ਕਿਉਂਕਿ ਸਾਡੇ ਕੋਲ ਜੋ ਸੀਵਿਜਿਲ ਜਿਹੜਾ ਸਾਡਾ ਐਪ ਚੱਲਦਾ ਪਿਆ, ਉਸ ਦੌਰਾਨ ਜਦੋਂ ਵੀ ਕੋਈ ਸਾਡੇ ਕੋਲ ਸ਼ਿਕਾਇਤ ਮਿਲਦੀ ਹੈ ਤੇ ਉਹਦਾ ਜੋ ਨਿਪਟਾਰਾ ਹੈ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਹ ਸਾਡਾ 100 ਮਿੰਟਾਂ 'ਚ ਕੀਤਾ ਜਾਂਦਾ। ਇਸ ਲਈ ਜੋ ਗੱਡੀਆਂ ਇਹ 24 ਆਵਰ ਚੱਲਦੀਆਂ ਰਹਿੰਦੀਆਂ।
ਸਰ, ਠੇਕੇਦਾਰ ਨੂੰ ਪੁੱਛਗਿੱਛ ਹੋਏਗੀ ਜਾਂ ਕਿਹਨਾਂ ਨੂੰ ਪੁੱਛਗਿੱਛ ਹੋਏਗੀ?
ਇਹ ਦੇਖੋ, ਸਾਡੇ ਕੋਲ ਮੈਂ ਜੋ ਅਸੀਂ ਪੜਤਾਲ ਕਰਾ ਰਹੇ ਹਾਂ, ਜੋ ਗੱਡੀ ਅਸੀਂ ਇਹ ਦੇਖ ਰਹੇ ਹਾਂ ਵੀ ਗੱਡੀ ਸਾਡੀ ਉੱਥੇ ਗਈ ਸੀ ਜਾਂ ਨਹੀਂ ਗਈ ਸੀ। ਜਿਹੜੀ ਗੱਡੀ ਉੱਥੇ ਜੀਪੀਐਸ ਲੱਗੇ ਹੋਏ ਨੇ, ਜਿਹੜੀ ਗੱਡੀ ਉੱਥੇ ਮੌਕੇ ਤੇ ਪਾਈ ਜਾਏਗੀ, ਉਹ ਜਿਹੜੀ ਟੀਮ ਬੈਠੀ ਹੋਏਗੀ, ਜੋ ਇੰਚਾਰਜ ਹੋਏਗਾ, ਜੋ ਪੁਲਿਸ ਵਾਲੇ ਹੋਣਗੇ, ਉਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਕਰਕੇ ਫਿਰ ਅਸੀਂ ਰਿਪੋਰਟ ਫਾਈਲ ਕਰਾਂਗੇ।
ਐਕਸ਼ਨ ਹੋਏਗਾ ਜੀ?
ਬਿਲਕੁਲ ਐਕਸ਼ਨ ਹੋਏਗਾ, ਜੋ ਨਿਯਮਾਂ ਅਨੁਸਾਰ ਕਾਰਵਾਈ ਬਣਦੀ ਹੈ ਉਹ ਜ਼ਰੂਰ ਕੀਤੀ ਜਾਵੇਗੀ।
Thank you sir.
Firozpur ਦੇ ਅੰਦਰ ਚੋਰੀਆਂ ਤੇ ਲੁੱਟਾਂ ਖੋਹਾਂ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇੱਕ ਤੋਂ ਬਾਅਦ ਇੱਕ ਚੋਰੀ ਹੋਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਹਾਊਸਿੰਗ ਬੋਰਡ ਕਲੋਨੀ 'ਚ ਹੋਈ ਚੋਰੀ ਦੇ ਮਾਮਲੇ 'ਚ ਪੀੜਤ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਮਿਲਦਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸੁਖਾਣਾ, punjabi lok channel.